ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਵੀ ਕੀਤਾ ਗਿਆ। ਪਿਛਲੀ ਪੰਜ ਤਰੀਕ ਨੂੰ ਦੇਖਿਆ ਗਿਆ ਸੀ ਕਿ ਰੇਲਾਂ ਰੋਕੀਆਂ ਗਈਆਂ ਸੀ, ਬੇਸ਼ੱਕ ਉਹ ਸਫਲ ਨਹੀਂ ਹੋਇਆ, ਪਰ ਅੱਜ ਫਿਰ ਡਿਪਟੀ ਕਮਿਸ਼ਨਰ ਸੰਗਰੂਰ ਦੇ ਦਫ਼ਤਰ ਦੇ ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਆਪਣਾ ਰੋਸ ਵਿਅਕਤ ਕਰਦੇ ਹੋਏ ਸਰਕਾਰਾਂ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲ ਕਰ ਲੈਂਦੇ ਹਾਂ ਬਾਈ ਜੀ ਨਾਲ। ਕੀ ਨਾਮ ਹੈ ਸਰ?
ਹਰਦੇਵ ਸਿੰਘ।
ਹਰਦੇਵ ਜੀ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰਾਂ ਕਹਿੰਦੀਆਂ ਨੇ ਕਿ ਬਿਜਲੀ ਦੇ ਜੋ ਮੀਟਰ ਨੇ ਨੁਕਸਾਨਦਾਇਕ ਨਹੀਂ ਹੈ, ਪਰ ਕਿਸਾਨ ਜਥੇਬੰਦੀਆਂ ਦੇ ਆਗੂ ਕਹਿੰਦੇ ਨੇ ਕਿ ਨੁਕਸਾਨਦਾਇਕ ਨੇ, ਬੜਾ ਨੁਕਸਾਨ ਆਮ ਬੰਦੇ
ਹਾਂ ਜੀ, ਬਿਲਕੁਲ ਨੁਕਸਾਨ ਹੈ ਜੀ ਇਸ ਦਾ, ਕਿਉਂਕਿ ਇਹਦੇ ਨਾਲ ਜਿਹੜੇ ਮੁਲਾਜ਼ਮ ਘਟਣਗੇ ਜੀ। ਇੱਕ ਤਾਂ ਜਿਹੜਾ ਬਿਜਲੀ ਦਾ ਬਿੱਲ ਦੇਣ ਆਉਂਦਾ ਹੈ, ਉਹਦੀ ਨੌਕਰੀ ਖਤਰੇ 'ਚ ਹੈ ਜੀ। ਨੰਬਰ ਦੋ, ਜਿਹੜੇ ਸਾਡੇ ਬਿਜਲੀ ਦੇ ਮੁਲਾਜ਼ਮ ਹੈ, ਜਦੋਂ ਘਰਾਂ ਦੇ ਵਿੱਚ ਆਉਂਦੇ ਆ ਲੋਡ ਚੈੱਕ ਕਰਨ, ਤਾਂ ਉਹ ਲੋਡ ਉਹ ਆਨਲਾਈਨ ਹੀ ਲੋਡ ਚੈੱਕ ਹੋ ਜਾਇਆ ਕਰੂ ਜੀ। ਨੰਬਰ ਦੋ, ਨੰਬਰ ਤਿੰਨ, ਬਿੱਲ ਭਰਨ ਵਾਲੇ ਆਨਲਾਈਨ ਬਿੱਲ ਸਾਰਾ ਆਨਲਾਈਨ ਪੇਮੈਂਟ ਨੂੰ ਹੁੰਗਾਰਾ ਦਿੱਤਾ ਜਾ ਰਿਹਾ।
ਨੂੰ ਰਸਤਾ ਜਾ ਰਿਹਾ, ਪਰ ਨੁਕਸਾਨ ਕੀ ਆ? ਕਿਉਂਕਿ ਲੋਕ ਜਾਣਨਾ ਚਾਹੁੰਦੇ ਨੇ ਵੀ ਚਿੱਪ ਵਾਲੇ ਮੀਟਰ ਜੇਕਰ ਲੱਗਦੇ ਨੇ ਤਾਂ ਨੁਕਸਾਨ ਕੀ ਹੈ?
ਨੁਕਸਾਨ ਇਹੀ ਹੈ ਜੀ ਇਹਦਾ, ਜਿਹੜਾ ਮਹੀਨੇ ਦੀ ਮਹੀਨੇ ਬਿੱਲ ਆਉਣਾ ਜੀ, ਤੇ ਜਿਸ ਜਿਸ ਦਿਨ ਜਿਸ ਤਰ੍ਹਾਂ ਆਪਣਾ ਸਿਮ ਦਾ ਕਾਰਡ ਹੈ ਜੀ, ਜਿਸ ਦਿਨ ਰਿਚਾਰਜ ਖਤਮ ਹੋ ਜਾਂਦਾ ਹੈ, ਉਸੇ ਟਾਈਮ ਆਪਣਾ ਕਾਲ ਲੱਗਣੀ ਬੰਦ ਹੋ ਜਾਂਦੀ ਹੈ, ਨੈਟ ਬੰਦ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਮੀਟਰ ਹੋ ਜਾਣੇ ਆ ਜੀ। ਜੇ ਤੁਸੀਂ ਉਹਦੇ 'ਚ ਪੈਸੇ ਪਾਓਗੇ, ਉਨੀ ਹੀ ਤੁਹਾਨੂੰ ਬਿਜਲੀ ਮਿਲਣੀ ਹੈ, ਨਾ ਉਸ ਤੋਂ ਰੁਪਈਆ ਘੱਟ, ਨਾ ਉਸ ਤੋਂ ਰੁਪਈਆ ਵੱਧ ਜੀ। ਇਹਦੇ ਨਾਲ ਕੰਪਨੀਆਂ ਨੂੰ ਮੁਨਾਫੇ ਦੇਣ ਦੀ ਪੂਰੀ ਤਿਆਰੀ ਹੈ ਜੀ ਸੈਂਟਰ ਸਰਕਾਰ ਦੀ, ਤੇ ਪੰਜਾਬ ਸਰਕਾਰ ਉਹਨਾਂ ਦੀ ਹਮਾਇਤ ਕਰ ਰਹੀ ਹੈ।
ਪੰਜਾਬ ਸਰਕਾਰ ਹਮਾਇਤ ਕਰ ਰਹੀ ਹੈ। ਗੱਲ ਵੀ ਕਰ ਲੈਂਦੇ ਬਾਈ ਜੀ ਨਾਲ। ਕੀ ਨਾਮ ਹੈ ਸਰ?
ਗੁਰਦੀਪ ਸਿੰਘ ਜੀ।
ਗੁਰਦੀਪ ਜੀ, ਕਿਉਂਕਿ ਕਿਸਾਨ ਜਥੇਬੰਦੀਆਂ ਲਗਾਤਾਰ ਕਹਿ ਰਹੀਆਂ ਨੇ ਕਿ ਨੁਕਸਾਨ ਬੜਾ, ਚਿੱਪ ਵਾਲੇ ਜੇਕਰ ਮੀਟਰ ਲੱਗਦੇ ਨੇ, ਅਹ ਰਾਤ ਨੂੰ ਤੁਸੀਂ ਅਹ ਪੱਖਾ ਚਲਾਇਆ ਹੋਇਆ, ਅਚਾਨਕ ਰੀਚਾਰਜ ਖਤਮ ਹੋ ਜਾਂਦਾ ਤਾਂ ਬੰਦ ਹੋ ਜਾਣਾ, ਅਹ ਖਾਸ ਕਰਕੇ ਕਹਿੰਦੇ ਗਰੀਬ ਨੂੰ ਬੜਾ ਨੁਕਸਾਨ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਕਿ ਜੇ ਬੰਦੇ ਦੇ ਕੋਲ ਕਈ ਵਾਰੀ ਪੈਸੇ ਨਹੀਂ ਹੁੰਦੇ ਤਾਂ ਉਹਦੀ ਤਾਂ ਰਾਤ ਫਿਰ ਕਈ ਕਈ ਦਿਨ ਤਾਂ ਆਪਾਂ ਮੋਬਾਈਲ ਨਹੀਂ ਰਿਚਾਰਜ ਕਰਾ ਸਕਦੇ। ਗਰੀਬ ਬੰਦੇ ਨੂੰ ਤਾਂ ਬਹੁਤ ਮੁਸ਼ਕਲ ਹੋ ਜੂ। ਬਾਕੀ ਇਹ ਜਿਹੜੇ ਸਮਾਰਟ ਮੀਟਰ ਨੇ, ਇਹ ਚੱਲਦੇ ਵੀ ਵੱਧ ਨੇ, ਤਾਂ ਇਹ ਬਿਨਾਂ ਲੋਡ ਪਾਏ ਵੀ ਕਈ ਥਾਂ ਤੇ ਦੇਖੇ ਗਏ ਨੇ, ਉਤਾਰ ਕੇ ਫੇਰ ਵੀ ਬਾਅਦ ਚ ਚੱਲੀ ਜਾਂਦੇ ਨੇ, ਕਿਉਂਕਿ ਇਹ- ਇਹ ਖਪਤਕਾਰਾਂ ਤੇ ਜ਼ਿਆਦਾ ਲੋਡ ਪੈਂਦਾ ਹੈ। ਜਿਹੜਾ ਇਲੈਕਟ੍ਰੋਨਿਕ ਮੀਟਰ ਇਹ ਲਾਏ ਨੇ, ਇਹ ਘੱਟ ਲੋਡ ਤੇ ਵੀ ਵੱਧ ਚੱਲ ਰਿਹਾ ਹੈ। ਤਾਂ ਇਸ ਕਰਕੇ ਲ- ਕਿਸਾਨਾਂ ਨੂੰ, ਮਜ਼ਦੂਰ ਨੂੰ ਬਹੁਤ ਘਾਤਕ ਹੈ। ਅਸੀਂ ਕਹਿੰਦੇ ਹਾਂ ਵੀ ਸਾਡੇ ਜਿਹੜੇ ਪਹਿਲਾਂ ਮੀਟਰ ਸੀ ਉਹੀ ਲਾਈ ਜਾਣ, ਬਾਕੀ ਇਹ ਠੇਕੇਦਾਰਾਂ ਨੂੰ ਤੇ ਵੱਡੀਆਂ ਕੰਪਨੀਆਂ ਨੂੰ ਇਹ ਮੁਨਾਫੇ ਦੇਣ ਦੇ ਮਾਰੇ ਇਹ ਜਿਹੜੇ ਸਮਾਰਟ ਮੀਟਰ ਨੇ ਲੈ ਕੇ ਆਂਦੇ ਨੇ। ਇਹ ਜਿਹੜੇ ਅੰਬਾਨੀ ਅਡਾਨੀ ਨੇ, ਉਹਨਾਂ ਨੂੰ ਫਾਇਦਾ ਦੇਣ ਲਈ ਇਹ ਮੀਟਰ ਵੱਧ ਤੋਂ ਵੱਧ, ਜੇ ਇਹ ਮੀਟਰ ਸੱਤਰ ਅੱਸੀ ਪਰਸੈਂਟ ਲੱਗ ਜਾਂਦੇ ਨੇ ਤਾਂ ਫਿਰ ਆਨਲਾਈਨ ਜਿਹੜੇ ਸਿਸਟਮ ਨੇ ਇਹਨਾਂ ਦੇ ਲਾਗੂ ਹੋ ਜਾਣੇ ਨੇ। ਇਹ ਜੇ ਮੱਚ ਜਾਂਦਾ ਹੈ ਤਾਂ ਫਿਰ ਵੀ ਇਹਦੀ ਕੀਮਤ ਜਿਹੜੀ ਬਹੁਤ ਜ਼ਿਆਦਾ ਹੈ। ਉਹ ਜਿਹੜੇ ਪਹਿਲਾਂ ਮਕੈਨੀਕਲ ਮੀਟਰ ਸੀ, ਉਹ ਬਹੁਤ ਫਾਇਦੇਮੰਦ ਸੀ। ਉਹਦੀ ਕੀਮਤ ਸਿਰਫ ਆਪਾਂ ਨੂੰ ਢਾਈ ਸੌ ਪਹਿਲਾਂ, ਸਵਾ ਸੌ, ਫਿਰ ਪੰਜ ਸੌ ਐਂਡ ਪੰਜ ਸੌ ਰੁਪਈਏ ਤੱਕ ਕੀਮਤ ਸੀ। ਜੇ ਇਹ ਬ- ਕ- ਬਹੁਤ ਜ਼ਿਆਦਾ ਕੰਪਨੀਆਂ ਨੂੰ ਮੁਨਾਫੇ ਦੇ ਇੰਨੀ ਮਹਿੰਗੀ ਬਿਜਲੀ ਹੋ ਜਾਣੀ ਆ ਤੇ ਸਾਡੇ ਘਰਾਂ ਦੇ ਵਿੱਚ ਜੇ ਕੋਈ ਰਿਸ਼ਤੇਦਾਰ ਭੈਣ ਭਾਈ ਆਊਗਾ ਤਾਂ ਹੀ ਅਸੀਂ ਲਾਈਟਾਂ ਜਗਾਇਆ ਕਰਾਂਗੇ, ਨਹੀਂ ਤੇ ਇੰਨੀ ਮਹਿੰਗੀ ਬਿਜਲੀ ਹੋ ਜੂਗੀ। ਹਰੇਕ ਗਰੀਬ ਦੇ, ਮਜ਼ਦੂਰ ਦੇ ਵੀ ਇਹ ਵੱਧ।
ਜੀ, ਜਾਣੀ ਕਿ ਗ- ਗਰੀਬਾਂ ਨੂੰ ਬੜਾ ਕਹਿੰਦੇ ਨੁਕਸਾਨ ਹੋ ਜਾਣਾ। ਬਾਈ ਜੀ, ਜੇਕਰ ਗੱਲ ਕੀਤੀ ਜਾਵੇ ਵੀਹ ਤਰੀਕ ਦੀ ਹੁਣ ਕਾਲ ਦਿੱਤੀ ਗਈ ਆ, ਅ, ਰੇਲਾਂ ਰੋਕਣ ਦੀ ਕਾਲ ਦਿੱਤੀ ਗਈ ਆ, ਕਿਉਂਕਿ ਪਿੱਛੇ ਵੀ ਵੇਖਿਆ ਸੀ ਕਿ ਕਾਲ ਦਿੱਤੀ ਗਈ ਸੀ ਪਰ ਉਸ ਤੋਂ ਪਹਿਲਾਂ ਆਗੂਆਂ ਨੂੰ ਪੁਲਿਸ ਨੇ ਚੱਕ ਲਿੱਤਾ ਗਿਆ ਸੀ।
ਹਾਂ ਜੀ, ਸਾਨੂੰ ਪੰਜ ਤਰੀਕ ਵਾਲੇ ਦਿਨ ਡਿਟੇਨ ਕੀਤਾ ਗਿਆ ਥਾਣਿਆਂ ਦੇ ਵਿੱਚ ਜੀ। ਇਹਦਾ ਕਾਰਨ ਇਹੀ ਸੀ ਕਿ ਸਰਕਾਰ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵੱਲ ਵਧ ਰਹੀ ਹੈ, ਉਹ ਚਾਹੁੰਦੀ ਨਹੀਂ ਕਿ ਸਾਡਾ ਵਿਰੋਧ ਕਰਨ। ਜਿਹੜਾ ਇਹ ਮੀਟਰ ਹੈ ਜੀ, ਇਲੈਕਟ੍ਰੋਨਿਕ ਮੀਟਰ, ਇਹਦੀ ਕੀਮਤ ਲਗਭਗ ਸਰਕਾਰੀ ਅੰਕੜਿਆਂ ਮੁਤਾਬਕ ਦਸ ਹਜ਼ਾਰ ਹੈ ਜੀ। ਪੱਚੀ ਸੌ ਰੁਪਈਆ ਪੰਜਾਬ ਸਰਕਾਰ ਦਿੰਦੀ ਹੈ, ਪੇ ਕਰਦੀ ਹੈ, ਤੇ ਪਚੱਤਰ ਸੌ ਰੁਪਈਆ ਸੈਂਟਰ ਸਰਕਾਰ ਕਰਦੀ ਹੈ। ਇਹਦੀ ਵਾਰੰਟੀ ਵੀ ਪੰਜ ਸਾਲ ਹੈ। ਪੰਜ ਸਾਲ ਬਾਅਦ ਇਹ ਖਪਤਕਾਰਾਂ ਦੇ ਉੱਤੇ ਹੀ ਪੈਣਾ ਹੈ। ਤੇ ਮੇਰੀ ਸਾਰੇ ਜਿੰਨੇ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਕਿਸਾਨ, ਮਜ਼ਦੂਰ, ਜੋ ਵੀ ਸਾਡੇ ਭੈਣ ਭਰਾ ਹੈ, ਸਾਰੇ ਆਪਾਂ ਵਿਰੋਧ ਕਰੀਏ ਤਾਂ ਜੋ ਇਹ ਮਸਲਾ ਹੱਲ ਹੋ ਸਕੇ, ਸਰਕਾਰ ਸਾਡੇ ਨਾਲ ਗੱਲਬਾਤ ਤੇ ਬੈਠੇ, ਸਾਨੂੰ ਰੇਲ ਰੋਕਣ ਦੀ ਨੌਬਤ ਨਾ ਆਵੇ।
ਯਾਨੀ ਕਿ ਆਖਿਆ ਜਾਵੇ ਤਾਂ ਕਹਿੰਦੇ ਨੇ ਕਿ ਅਣਮਿੱਥੇ ਸਮੇਂ ਦੇ ਲਈ ਵੀ ਹੋ ਸਕਦਾ, ਜਦੋਂ ਅ, ਪਰਸੋਂ ਨੂੰ ਰੇਲਾਂ ਰੋਕੋਗੇ, ਵੀਹ ਤਰੀਕ ਨੂੰ ਰੇਲਾਂ ਰੋਕੋਗੇ, ਜੇਕਰ ਕੋਈ ਗੱਲਬਾਤ ਨਹੀਂ ਬਣਦੀ ਤਾਂ ਅਣਮਿੱਥੇ ਸਮੇਂ ਲਈ ਵੀ ਕਹਿੰਦੇ ਬਹਿ ਸਕਦੇ।
ਇਸ ਇਹ ਤਾਂ ਜੀ ਮੌਕੇ ਤੇ ਸੂਬਾ ਕਮੇਟੀ ਨੇ, ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕਰਨਾ ਹੈ ਤੇ ਜਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਸੇ ਤਰ੍ਹਾਂ ਦਾ ਮੋਰਚਾ ਚੱਲੂ।
ਜੀ ਬਿਲਕੁਲ, ਕਿਸਾਨ ਆਗੂਆਂ ਦਾ ਕਹਿਣਾ ਕਿ ਜੋ ਚਿੱਪ ਵਾਲੇ ਮੀਟਰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜੋ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਅ, ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਹੋਣ ਦਿੱਤਾ ਜਾਵੇਗਾ, ਚਾਹੇ ਕਿਸਾਨ ਜਥੇਬੰਦੀਆਂ ਨੂੰ ਧਰਨੇ ਲਾਉਣੇ ਪੈਣ, ਰੇਲਾਂ ਰੋਕੀਆਂ ਜਾਣ ਜਾਂ ਫਿਰ ਦਫ਼ਤਰ ਘੇਰਨੇ ਪੈਣ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, Gds news Sangrur.